ਅਸੀਂ ਪਿਛਲੇ ਦੋ ਤਿੰਨ ਸਾਲ ਤੋਂ ਇਹ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਜਿਹੜੀ ਐਚ ਆਈ ਐਸ ਹੈ ਉਹਦੇ ਵਿੱਚ ਅ, ਖਾਸ ਤੌਰ 'ਤੇ ਵਿਦਿਆਰਥੀਆਂ 'ਤੇ ਇੱਕ ਅ, ਆਰਥਿਕ ਬੋਝ ਪੈ ਰਿਹਾ ਸੀ। ਤਕਰੀਬਨ ਤੀਹ ਪੈਂਤੀ ਹਜ਼ਾਰ ਰੁਪਇਆ ਉਹਨਾਂ ਦਾ ਲੱਗ ਜਾਂਦਾ ਸੀ ਸਾਲ ਦਾ। ਅਤੇ ਸਭ ਤੋਂ ਵੱਡੀ ਜਿਹੜੀ ਚੀਜ਼ ਹੋਈ ਹੈ ਉਹ ਕਿ ਰੈਗੂਲਰ ਐਮ ਏ ਹੋਣ ਨਾਲ ਇਹਦੇ ਵਿੱਚ ਕੀ ਹੋਇਆ ਕਿ ਅ, ਜਿਹੜੀ ਫੀਸ ਆ ਬਹੁਤ ਘੱਟ ਗਈ ਹੈ ਅਤੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਕਿ ਬਾਹਰ ਨਹੀਂ ਜਾ ਸਕਦੇ ਸੀ ਅਤੇ ਆਰਥਿਕ ਪੱਖੋਂ ਵੀ ਜਿਹੜੇ ਖਾਸ ਤੌਰ 'ਤੇ ਕਮਜ਼ੋਰ ਸੀ ਬੱਚੇ, ਉਹਨਾਂ ਨੂੰ ਇਹ ਬਹੁਤ ਵੱਡੀ ਫੈਸਿਲਿਟੀ ਮਿਲੀ ਹੈ ਕਿ ਉਹ ਤਕਰੀਬਨ ਸਾਲ 'ਚ ਦਸ ਗਿਆਰਾਂ ਹਜ਼ਾਰ ਰੁਪਇਆ ਖਰਚ ਹੋਊਗਾ ਜਿਸ 'ਚ ਉਹ ਐਮ ਏ ਕਰ ਸਕਣਗੇ। ਅਤੇ ਉਹਦੇ ਨਾਲ ਨਾਲ ਅ, ਮੈਂ ਸਮਝਦਾ ਵੀ ਇਹ ਵੀ ਜੋ ਅ, ਇਲਾਕੇ ਨੂੰ ਇੱਕ ਫਾਇਦਾ ਹੋਇਆ ਕਿ ਅਸੀਂ ਰੈਗੂਲਰ ਐਮ ਏ, ਪਹਿਲਾਂ ਅਸੀਂ ਸੰਗੀਤ ਦੀ ਐਮ ਏ ਇੱਥੇ ਰੈਗੂਲਰ ਸ਼ੁਰੂ ਕਰਵਾਈ, ਉਹਦੇ ਵਿੱਚ ਵੀ ਸਾਡੇ ਇੱਥੇ ਇਲਾਕਾ ਵਾਸੀਆਂ ਨੇ ਵੀ ਸਹਿਯੋਗ ਕੀਤਾ, ਸਾਡੇ ਜਿਹੜੇ ਲੋਕਲ ਇੱਥੇ ਲੀਡਰ ਹੈ ਉਹਨਾਂ ਨੇ ਵੀ ਸਹਿਯੋਗ ਕੀਤਾ। ਅਤੇ ਉਸੇ ਤਰ੍ਹਾਂ ਜਦੋਂ ਅੰਗਰੇਜ਼ੀ ਦੀ ਐਮ ਏ ਆਈ, ਉਸ 'ਚ ਵੀ ਸਾਡੇ ਜੋ ਹਲਕਾ ਵਿਧਾਇਕ ਨੇ ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਅਤੇ ਖਾਸ ਤੌਰ 'ਤੇ ਜੋ ਸਿੱਖਿਆ ਵਿਭਾਗ ਹੈ ਉਹਨੇ ਵੀ ਸਾਨੂੰ ਬਹੁਤ ਕੋਆਪਰੇਟ ਕੀਤਾ। ਤੋ ਇਸ 'ਚ ਅਸੀਂ ਸਫਲ ਹੋਏ ਹਾਂ। ਸੋ ਇਸ ਇਸ ਇਲਾਕੇ ਦੀ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ ਬਰਜਿੰਦਰਾ ਕਾਲਜ ਦੇ ਨਾਲ ਨਾਲ। ਸੋ ਸਾਡੇ ਸਟਾਫ ਦੀ, ਜੋ ਸਾਡਾ ਮਿਹਨਤੀ ਸਟਾਫ ਹੈ, ਉਹਨੇ ਵੀ ਇਸ ਬਾਰੇ ਪੂਰਾ ਅ, ਸਹਿਯੋਗ ਦਿੱਤਾ ਅਤੇ ਪੂਰੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਇਹਦੇ ਲਈ ਅ, ਆਪਣੇ ਸਾਰੇ ਅ, ਸਟਾਫ ਦੇ ਜੋ ਮੈਂਬਰਾਂ ਨੇ, ਸਾਥੀ ਨੇ ਅਤੇ ਇਸ ਇਲਾਕੇ ਦੇ ਜੋ ਲੀਡਰ ਸਾਹਿਬਾਨ ਨੇ, ਉਹਨਾਂ ਦਾ ਵੀ ਸਭ ਦਾ ਧੰਨਵਾਦੀ।
ਕਿੰਨੇ ਕੁ ਸਰ ਸਟੂਡੈਂਟ ਇੱਥੇ ਆਉਂਦੇ ਸੀ ਆਪਣੇ, ਜੇ ਪ੍ਰਾਈਵੇਟ ਤੌਰ ਤੇ ਹੋ ਚੁੱਕੀ ਹੈ ਜਾਂ ਹੁਣ ਨਵੀਂ ਐਡਮਿਸ਼ਨ ਜਿਹੜੀ ਹੋਊਗੀ?
ਅ, ਸਾਡੇ ਕੋਲ ਜੀ ਤਕਰੀਬਨ ਅ, ਵੀਹ ਕੁ ਬੱਚੇ ਹੋ ਜਾਂਦੇ ਸੀ ਦਾਖਲ, ਕਈ ਵਾਰੀ ਤੀਹ ਵੀ ਹੋ ਜਾਂਦੇ ਸੀ, ਪਰ ਹੁਣ ਸਾਡੇ ਕੋਲ ਚਾਲੀ ਸੀਟਾਂ ਦੀ ਮਨਜ਼ੂਰੀ ਆ ਗਈ ਹੈ ਇਸ 'ਚ। ਇਹ ਸਾਨੂੰ ਇਹ ਫਾਇਦਾ ਕਿ ਮੈਨੂੰ ਲੱਗਦਾ ਵੀ ਹੁਣ ਅਸੀਂ ਚਾਲੀ ਸੀਟਾਂ ਭਰਨ 'ਚ ਸਫਲ ਹੋ ਜਾਵਾਂਗੇ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਇਹੀ ਆ ਰਹੀ ਸੀ ਕਿ ਜੋ ਉਹਦੇ 'ਚ ਪੈਸੇ ਦੀ ਸਮੱਸਿਆ ਸੀ ਅਤੇ ਖਾਸ ਤੌਰ 'ਤੇ ਹੁਣ ਜਿਹੜੇ ਸਾਡੇ ਜੋ ਐਸ ਸੀ ਸਟੂਡੈਂਟ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਸਕਾਲਰਸ਼ਿਪ ਮਿਲਦਾ ਅਤੇ ਉਸ ਕਰਕੇ ਉਹਨਾਂ ਦਾ ਖਰਚਾ ਹੋਰ ਵੀ ਘੱਟ ਹੋਊਗਾ। ਉਹਨਾਂ ਨੂੰ ਤਿੰਨ ਕੁ ਹਜ਼ਾਰ ਜਾਂ ਚਾਰ ਹਜ਼ਾਰ 'ਚ ਉਹਨਾਂ ਦੀ ਮਤਲਬ ਜੋ ਹੈ ਐਮ ਏ ਹੋ ਸਕੂਗੀ।
ਸੁਖਜਿੰਦਰ ਸਿੰਘ ਜੀ।
ਤੁਸੀਂ ਕੀ ਕਹਿਣਾ ਜਿਹੜਾ ਇਹ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ?
ਅ, ਸੋ ਇਹ ਜੇ ਆਪਾਂ ਇਕੱਲੇ ਇਸ ਉਪਰਾਲੇ ਨੂੰ ਹੀ ਦੇਖੀਏ ਤਾਂ ਇਹ ਅ, ਉਪਰਾਲਾ ਬੜਾ ਸ਼ਲਾਘਾਯੋਗ ਆ ਜੀ, ਧੰਨਵਾਦ ਕਰਦੇ ਹਾਂ ਕਿਉਂਕਿ ਉਹਨਾਂ ਨੇ ਅ, ਅ, ਜਿਹੜੇ ਮਤਲਬ ਲੋ ਬਜਟ ਵਾਲੇ ਜਾਂ ਵਿਚਾਰੇ ਲੋ ਕਲਾਸ ਬੰਦੇ ਆ, ਉਹਨਾਂ ਦੇ ਅਕੋਰਡਿੰਗ ਦੇਖੀਏ ਤਾਂ ਜਿਹੜੀ ਫੀਸ ਆ ਮਤਲਬ ਕੋਈ ਵੀ ਹੁਣ ਪੜ੍ਹ ਸਕਦਾ ਜੀ, ਕਿਉਂਕਿ ਫੀਸ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਹੀ ਰਹਿ ਗਈ ਹੁਣ ਜਿਹੜੀ ਫੀਸ ਆ, ਜਿਹੜੀ ਪਹਿਲਾਂ ਪੱਚੀ ਹਜ਼ਾਰ ਤੀਹ ਹਜ਼ਾਰ ਰੁਪਏ ਫੀਸ ਹੁੰਦੀ ਸੀ। ਤੋਂ ਸੀਟਾਂ ਚਾਲੀਆਂ ਚਾਲੀ ਸੀਟਾਂ ਹੀ ਸੀਗੀਆਂ ਟੋਟਲੀ, ਉਹ ਚਾਲੀਆਂ ਤੋਂ ਵੀਹ ਬਾਈ ਸਟੂਡੈਂਟ ਸੀ ਜਿਹੜੀ ਐਡਮਿਸ਼ਨ ਲੈਂਦੇ ਸੀ, ਤਾਂ ਹੁਣ ਐਡਮਿਸ਼ਨਸ ਵੀ ਵਧੂਗੀ। ਔਰ ਜਿਹੜੀਆਂ ਸਾਡੀਆਂ ਹੋਰ ਡਿਮਾਂਡਸ ਹੈਗੀਆਂ ਮਤਲਬ ਬੀ ਐਸ ਸੀ ਐਗਰੀਕਲਚਰ ਨੂੰ ਲੈ ਕੇ, ਅਸੀਂ ਚਾਹੁੰਦੇ ਹਾਂ ਉਹ ਕੋਰਸ ਵੀ ਸਾਡਾ ਚਲਾਇਆ ਜਾਵੇ ਅਤੇ ਸਟਾਫ ਦੀ ਜਿਹੜੀ ਅ, ਕਮੀ ਆ ਉਹ ਵੀ ਪੂਰੀ ਕੀਤੀ ਜਾਵੇ। ਜਿੱਦਾਂ ਇਹ ਕੰਮ ਨੇਪਰੇ ਚਾੜ੍ਹਿਆ ਸਰਕਾਰ ਨੇ, ਅਸੀਂ ਚਾਹੁੰਦੇ ਹਾਂ ਕਿ ਅਗਲੇ ਕੰਮ ਵੀ ਕਰੇ। ਧੰਨਵਾਦ ਜੀ।
ਬੀਐਸਸੀ ਐਗਰੀਕਲਚਰ ਦਾ ਹਜੇ ਅ, ਕਿੰਨਾ ਕੁ ਹਜੇ ਲੱਗਦਾ ਵੀ ਕੰਮ ਜਿਹੜਾ ਨੇਪਰੇ ਨਹੀਂ ਚੜਿਆ?
ਹਜੇ ਐਕਚੁਅਲ 'ਚ ਅ, ਕਾਫੀ ਸੰਘਰਸ਼ ਦੇ ਦੋ ਦੋ ਸਾਲ ਦਾ ਸੰਘਰਸ਼ ਹੋਇਆ ਔਰ ਪਿਛਲੇ ਸਾਲ ਐਡਮਿਸ਼ਨ ਚਾਲੂ ਹੋ ਗਈ ਸੀਗੀ ਔਰ ਐਡਮਿਸ਼ਨ ਚ ਚਾਲੂ ਵੀ ਪ੍ਰਾਈਵੇਟ ਹੀ ਹੋਈ ਸੀਗੀ, ਔਰ ਇਸ ਸਾਲ ਹਜੇ ਉਸ ਦੀ ਕੋਈ ਅਪਡੇਟ ਨਹੀਂ ਔਰ ਨਾ ਹੀ ਐਡਮਿਸ਼ਨ ਹੋਈ ਇੱਥੇ। ਇਸ ਸਾਲ ਆਪਾਂ ਅ, ਸਾਨੂੰ ਤਾਂ ਇਹੀ ਲੱਗ ਰਿਹਾ ਵੀ ਬੰਦ ਹੈ ਕੋਰਸ ਸਿਸਟਮ।
ਹਾਂਜੀ, ਇਸ ਸਾਲ ਸਿੰਘ ਹਨੂ ਹੈ ਜੀ।
ਹਾਂ ਵੀ ਕੀ ਕਹਿਣਾ ਜਿਹੜਾ ਅ, ਨਵੀਂ ਐਮਏ ਇੰਗਲਿਸ਼ ਇੱਥੇ ਸਰਕਾਰੀ ਤੌਰ ਤੇ ਸ਼ੁਰੂ ਕੀਤੀ ਗਈ ਹੈ?
ਅ, ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਸਰਕਾਰ ਦਾ, ਸਾਡੇ ਪ੍ਰਿੰਸੀਪਲ ਸਾਹਿਬ ਦਾ, ਕਿ ਐਮ ਏ ਇੰਗਲਿਸ਼ ਦਾ ਕੋਰਸ ਜਿਹੜਾ ਕਿ ਪਹਿਲਾਂ ਬਹੁਤ ਮਹਿੰਗਾ ਸੀਗਾ, ਪੱਚੀ ਹਜ਼ਾਰ ਰੁਪਏ ਦੇ ਤਕਰੀਬਨ ਫੀਸ ਸੀਗੀ, ਉਹ ਹੁਣ ਪ੍ਰਾ- ਸਰਕਾਰੀ ਤੌਰ ਦੇ ਵਿੱਚ ਕਰ ਦਿੱਤਾ ਗਿਆ ਹੈਗਾ, ਜਿਹਦੀ ਫੀਸ ਹੁਣ ਜਨਰਲ ਤੇ ਬੀਸੀ ਵਿਦਿਆਰਥੀਆਂ ਲਈ ਦਸ ਹਜ਼ਾਰ ਤੇ ਐਸਸੀ ਵਿਦਿਆਰਥੀਆਂ ਲਈ ਛੱਤੀ ਸੌ ਪਲੱਸ ਸਕਾਲਰਸ਼ਿਪ ਕਰ ਦਿੱਤਾ ਗਿਆ ਜੀ। ਹੁਣ ਗਰੀਬ ਤੋਂ ਗਰੀਬ ਵਿਦਿਆਰਥੀ ਵੀ ਉਹ ਕੋਰਸ ਕਰ ਪਾਊਗਾ ਜੀ, ਪੜ੍ਹ ਪਾਊਗਾ। ਧੰਨਵਾਦੀ ਹਾਂ ਇਸ ਲਈ ਤੇ ਨਾਲ ਹੀ ਅਪੀਲ ਵੀ ਕਰਦੇ ਹਾਂ ਕਿ ਹੋਰ ਜਿਹੜੇ ਕੋਰਸ ਸਾਡੇ ਬੀਕਾਮ, ਬੀਸੀਏ ਵਗੈਰਾ ਕੋਰਸ ਨੇ, ਜਿਨ੍ਹਾਂ ਵਿੱਚ ਬਹੁਤ ਲਿਮਟਿਡ ਸੀਟਾਂ ਨੇ, ਸੱਠ ਸੱਠ ਪੰਜਾਹ ਪੰਜਾਹ ਨੇ, ਉਹਨਾਂ ਦੀ ਗਿਣਤੀ ਵਧਾਈ ਜਾਵੇ, ਕਿਉਂਕਿ ਵਿਦਿਆਰਥੀ ਹਰ ਸਾਲ ਦੇਖੋ ਜੀ, ਅਸੀਂ ਹੈਲਪਿੰਗ ਡੈਸਕ ਲਾਉਂਦੇ ਹਾਂ, ਵਿਦਿਆਰਥੀ ਜ਼ਿਆਦਾ ਆਉਂਦੇ ਨੇ ਐਡਮਿਸ਼ਨ ਲੈਣ, ਬਟ ਸੀਟਾਂ ਘੱਟ ਹੋਣ ਕਰਕੇ ਨਿਰਾਸ਼ ਹੋ ਕੇ ਮੁੜਨਾ ਪੈਂਦਾ ਹੈਗਾ।
ਹੂੰ ਹੂੰ
ਉਹਨਾਂ ਦੀ ਸੀਟਾਂ ਵਧਾਈਆਂ ਜਾਣ, ਪਲੱਸ ਪ੍ਰੋਫੈਸਰਾਂ ਦੀ ਗਿਣਤੀ ਵਧਾਈ ਜਾਵੇ, ਕਿਉਂਕਿ ਉਹ ਸਿੱਖਿਆ ਕ੍ਰਾਂਤੀ ਦਾ ਨਾਅਰਾ ਸਰਕਾਰ ਲਾਈ ਰਹੀ ਹੈ ਤੇ ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਾਕੀ ਪ੍ਰਾਈਵੇਟ ਕੋਰਸ ਆ ਉਹਨਾਂ ਨੂੰ ਵੀ ਹੌਲੀ ਹੌਲੀ ਕਰਕੇ ਸਰਕਾਰੀ ਕਰ ਦਿੱਤਾ ਜਾਵੇ, ਤਾਂ ਜੋ ਸਿੱਖਿਆ ਹਰ ਵਿਅਕਤੀ ਜਿਹੜਾ ਹੈਗਾ ਗਰੀਬ ਤੋਂ ਗਰੀਬ ਵੀ ਪੜ੍ਹ ਸਕੇ।
ਇਹ ਸਿਹਰਾ ਕਿਹਨੂੰ ਜਾਣੇ ਦਿੰਦੇ ਤੁਸੀਂ, ਕਿਉਂਕਿ ਇਸ ਲਈ ਸੰਘਰਸ਼ ਕਰਨਾ ਪਿਆ ਪਿਛਲੇ ਕਾਫੀ ਲੰਮੇ, ਕਿਵੇਂ ਬੀਐਸਸੀ ਇਸ ਲਈ ਸੰਘਰਸ਼ ਕੀਤਾ ਸੀਗਾ, ਇਸ ਇਸ ਦਾ ਸਿਹਰਾ ਕਿਸ ਨੂੰ ਦਿੰਦੇ ਹੋਗੇ ਜਿਹੜਾ?
ਸਿਹਰਾ ਤਾਂ ਦੇਖੋ ਜੀ, ਇੱਕ ਤਾਂ ਅਸੀਂ ਆਪਦੇ ਕਾਲਜ ਦੇ ਸਟਾਫ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਟੈਕਨੀਕਲੀ ਜਿਹੜੀਆਂ ਟਰਮਸ ਐਂਡ ਕੰਡੀਸ਼ਨ ਹੁੰਦੀਆਂ ਸਾਰੀਆਂ ਪੂਰੀਆਂ ਕਰਕੇ ਭੇਜੀਆਂ, ਪਲੱਸ ਸਰਕਾਰ ਦਾ ਵੀ ਦਿੰਦੇ ਹਾਂ ਜੀ।
ਹੂੰ
ਬਿਲਕੁਲ ਸਰਕਾਰ ਦੇ ਮਰਜ਼ੀ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਜਿਵੇਂ ਅਸੀਂ ਆਪਦੇ ਐਮ ਐਲ ਏ ਸਾਹਿਬ ਨੂੰ ਵੀ ਦਿੰਦੇ ਹਾਂ ਤੇ ਹੋਰ ਸਰਕਾਰ ਸਾਰੀ ਭਗਵੰਤ ਮਾਨ ਸਿੰਘ ਸਰਕਾਰ ਨੂੰ ਵੀ ਸਿਹਰਾ ਦਿੰਦੇ ਹਾਂ ਵੀ ਧੰਨਵਾਦ ਕਰਦੇ ਹਾਂ।
ਹੂੰ ਇੱਥੇ ਕਿੰਨੀਆਂ ਕੁ ਸੀਟਾਂ ਹੈਗੀਆਂ ਇਹਦੀਆਂ ਇੰਗਲਿਸ਼ ਦੀਆਂ, ਐਮਏ ਇੰਗਲਿਸ਼ ਦੀਆਂ?
ਐਮ ਏ ਦੇਖੋ ਜੀ, ਲਗਭਗ ਤੀਹ ਪੈਂਤੀ ਦੇ ਕਰੀਬ ਸੀਟਾਂ ਹੈਗੀਆਂ ਨੇ, ਬਟ ਪਹਿਲਾਂ ਤੀਹ ਪੈਂਤੀ ਸੀਗੀਆਂ ਤੇ ਉਹਨਾਂ ਵਿੱਚੋਂ ਵੀ ਬਟ ਵੀਹ ਕੁ ਪੱਚੀ ਇੰਨੇ ਕੀ ਸਟੂਡੈਂਟ ਆਉਂਦੇ ਸੀ ਮਹਿੰਗੀ ਹੋਣ ਕਰਕੇ, ਬਟ ਹੁਣ ਸਰਕਾਰੀ ਤੌਰ 'ਤੇ ਚੱਲਣ ਕਰਕੇ ਉਮੀਦ ਕਰਦੇ ਵੀ ਸੀਟਾਂ ਵੀ ਵਧਣ ਵਧੀਆ ਹੋਣਗੀਆਂ ਤੇ ਪਲੱਸ ਵਿਦਿਆਰਥੀਆਂ ਦੀ ਗਿਣਤੀ ਵੀ ਜ਼ਰੂਰ ਵਧੇਗੀ।
ਹੂੰ।